ਲੈ ਕੇ ਦੇਖਣ ਲੱਗ ਜਾਈਏ ਨਾ, ਤੇ ਸਾਰਾ ਜੀਵਨ ਸਾਡਾ ਬੁਰੇ ਕਰਮਾਂ ਨਾਲ ਹੀ ਭਰਿਆ ਨਿਕਲੂਗਾ। ਸ਼ਾਇਦ ਜੇ ਲਿਖਣ ਲੱਗ ਜਾਈਏ ਤੇ ਸ਼ਾਇਦ ਅਸੀਂ ਲਿਖਦੇ ਲਿਖਦੇ ਰੋਜ਼ ਰੋਣ ਲੱਗ ਜਾਈਏ ਵੀ ਇੰਨੇ ਬੁਰੇ ਕਰਮ, ਇੰਨੇ ਮਾੜੇ ਕਰਮ ਕੀਤੇ, ਤੇ ਇਹਨਾਂ ਕਰਮਾਂ ਦੀ ਤੇ ਸਜ਼ਾ ਮਿਲਣੀ ਪਈ, ਬੁਰੇ ਕਰਮਾਂ ਦੀ ਸਜ਼ਾ ਮਿਲਣੀ ਆ, ਅੱਜ ਭੋਗ ਰਹੇ ਆ, ਮਿਲਣੀ ਕੀ ਆ, ਭੋਗ ਰਹੇ ਆ। ਪਾਤਸ਼ਾਹ ਕਰਮਾਂ ਤੇ ਬਹੁਤ ਜ਼ੋਰ ਦਿੰਦੇ ਆ, ਭਗਵਾਨ ਕ੍ਰਿਸ਼ਨ ਜੀ ਵੀ ਕਰਮਾਂ ਤੇ ਬਹੁਤ ਜ਼ੋਰ ਦਿੰਦੇ ਆ। ਤੇ ਜੇ ਅਸੀਂ ਥੋੜ੍ਹਾ ਪਿੱਛੇ ਨੂੰ ਚਲੇ ਜਾਈਏ ਤੇ ਜੀਵਨ ਸਾਡੇ ਸਾਰੇ ਜੀਵਨ ਦੇ ਕਰਮ ਸਾਡੇ ਅੱਖਾਂ ਦੇ ਸਾਹਮਣੇ ਆ ਜਾਣਗੇ, ਹੱਥ ਲਿਖਣ ਲੱਗਣਗੇ ਤੇ ਲਿਖਣਾ ਬੰਦ ਹੋ ਜਾਊਗਾ, ਰੋਣ ਲੱਗ ਜਾਊਗਾ ਬੰਦਾ ਵੀ ਇੰਨਾ ਮੈਂ ਬੁਰਾ ਸੀ। ਉਹ ਕਿਹਨੇ ਦੱਸਿਆ ਇਹ ਗੱਲ ਤੇ ਸਮਝਾਈ? ਧੰਨ ਗੁਰੂ ਨਾਨਕ ਸਾਹਿਬ ਨੇ ਭਾਈ ਪੰਡਤ ਗੋਪਾਲ ਜੀ ਨੂੰ ਵੀ ਆਪਣਾ ਲੇਖਾ ਕਰਨਾ ਸਿਖਾਓ, ਹਰ ਨੂੰ ਸਿਖਾਓ ਵੀ ਆਪਣਾ ਲੇਖਾ ਲਿਖੀਏ ਆਪਾਂ, ਆਪਣਾ ਪਿੱਛਾ ਦੇਖੀਏ ਆਪਣਾ, ਤੇ ਅੱਗੇ ਕੋ ਤਰਾਂਗ। ਕਹਿੰਦੇ ਪਾਤਸ਼ਾਹ ਕਹਿੰਦੇ ਅੱਗੇ ਕੋ ਤਰਾਂਗ, ਵੀ ਅੱਗੇ ਨੂੰ ਦੇਖ, ਪਿੱਛਾ ਫੇਰਨ ਦਾ ਮੂਲ ਡਰਾ, ਜਿਹੜੇ ਪਿੱਛੇ ਤੋਂ ਕਰ ਚੁੱਕਾ ਏ ਬੁਰੇ ਭਲੇ ਕਰਮ, ਉਹਨਾਂ ਨੂੰ ਯਾਦ ਛੱਡ ਦੇ ਦੀ ਯਾਦ, ਉਹਦੀ ਚਿੰਤਾ ਨਾ ਕਰ, ਅੱਗੇ ਦੀ ਚਿੰਤਾ ਕਰ, ਅੱਗੇ ਆਉਣ ਵਾਲੇ ਦੇ ਸਮੇਂ ਦੀ ਚਿੰਤਾ ਕਰ ਵੀ ਮੈਂ ਅੱਗੇ ਕੀ ਕਰਨਾ ਹੈ। ਜਿਹੜੇ ਪਿੱਛੇ ਹੋ ਗਏ ਉਹ ਤਾਂ ਹੋ ਗਏ, ਪਰ ਹੁਣ ਅੱਗਾ ਸਵਾਰਨਾ ਮੈਂ, ਹੁਣ ਮੈਂ ਅੱਗਾ ਸਵਾਰਨਾ। ਇਹੋ ਹੀ ਗੱਲ ਪੰਡਤ ਹਰਦਿਆਲ ਜੀ ਨੂੰ ਸੁਣੋ ਸਿਖਾਈ ਜਦ ਜਨੇਊ ਪਾਉਣ ਲੱਗੇ। ਇਹੋ ਹੀ ਗੱਲ ਪੰਡਤ ਹਰਦਿਆਲ ਜੀ ਨੂੰ ਸਿਖਾਈ ਧੰਨ ਗੁਰੂ ਨਾਨਕ ਸਾਹਿਬ ਨੇ ਨੌ ਸਾਲ ਦੀ ਉਮਰ ਵਿੱਚ। ਸੌ ਸੌ ਸਾਲ ਦੇ ਬਜ਼ੁਰਗ ਵੀ ਬੈਠੇ ਹੋਣਗੇ ਕੋਲ, ਕਿਉਂਕਿ ਬਹੁਤ ਵੱਡੀ ਭਾਰਾ ਭਾਰੀ ਇਕੱਠ ਕੀਤਾ ਸੀ। ਚਲੋ ਇੱਕ ਗਰੀਬ ਦੇ ਦਸ ਦਸ ਜੀ ਇਕੱਠੇ ਹੋ ਜਾਣਗੇ ਤੇ ਅਮੀਰ ਅਮੀਰ ਦੇ ਇਕੱਠ ਪ੍ਰੋ ਕਿਸੇ ਪ੍ਰੋਗਰਾਮ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਇਕੱਠੇ ਹੁੰਦੇ ਆ। ਤੇ ਹੁਣ ਮੌਕੇ ਦਾ ਅਮੀਰ ਸੀ ਮਹਿਤਾ ਕਾਲੂ ਜੀ, ਇੱਕ ਰਾਜੇ ਦੀ ਨਿਆਈ ਸੀ, ਉੱਥੇ ਇਕੱਠ ਵੱਡਾ ਨਾ ਹੁੰਦਾ, ਉੱਥੇ ਬਜ਼ੁਰਗ ਵੀ ਆਉਣੇ ਸੀ, ਜਵਾਨ ਵੀ ਆਉਣੇ ਸੀ, ਜਦ ਜਨੇਊ ਪੈਣਾ ਸੀ। ਇੰਨੇ ਬੰਦਿਆਂ ਵਿੱਚੋਂ ਕਿਸੇ ਦੀ ਹਿੰਮਤ ਨਹੀਂ ਪਾਈ ਵੀ ਪੰਡਤ ਜੀ ਨਾਲ ਕੋਈ ਗੱਲਬਾਤ ਕਰ ਲਈਏ।
ਤੇ ਨੌ ਸਾਲ ਦਾ ਬੱਚਾ ਧੰਨ ਗੁਰੂ ਨਾਨਕ ਸਾਹਿਬ ਉਸ ਟਾਈਮ ਉਮਰ ਗੁਰੂ ਨਾਨਕ ਸਾਹਿਬ ਨੂੰ ਲਾਜਵਾਬ ਕਰਤਾ ਗੱਲਾਂ 'ਚ ਵੀ ਇਹ ਜਿਹੜਾ ਵਿਤਕਰਾ ਵਿਤਕਰੇ ਵਾਲਾ ਤੇਰਾ ਸਿਸਟਮ ਆ, ਜਨੇਊ ਜਿਹੜਾ ਵਿਤਕਰਾ ਪਾ ਰਿਹਾ ਹੈ ਪੰਡਿਤ ਜੀ, ਇਹ ਨਹੀਂ ਪਾਉਣਾ। ਜੇ ਤੇਰੇ ਕੋਲ ਜਨੇਊ ਹੈ ਪਾਉਣ ਨੂੰ ਤੇ ਮੈਂ ਪਾਉਣ ਨੂੰ ਤਿਆਰ ਹਾਂ। ਜੇ ਇਹਦੇ ਵਿੱਚ ਕੋਈ ਜੇ ਇਸ ਜਨੇਊ ਵਿੱਚੋਂ ਵਿਤਕਰੇ ਨਿਕਲਦੇ ਆ, ਵੰਡੀਆਂ ਨਹੀਂ ਪੈਂਦੀਆਂ ਇਹਦੇ ਵਿੱਚ, ਤੇ ਇਹ ਪਾ ਦੇ। ਹੁਣ ਕੀ ਪੰਡਿਤ ਜੀ ਕਹਿੰਦਾ ਵੰਡੀਆਂ ਨਹੀਂ ਪੈਂਦੀਆਂ? ਉਹਨੂੰ ਤਾਂ ਕਹਿਣਾ ਪੈਣਾ ਸੀ ਪੈਂਦੀਆਂ, ਕਿਉਂਕਿ ਪੰਡਿਤ ਜੀ ਦੇ ਖੁਦ ਵੱਖਰਾ ਜਨੇਊ ਸੀਗਾ, ਛਤਰੀ ਦੇ ਵੱਖਰਾ ਪਾਉਣਾ ਸੀਗਾ, ਵੈਸ਼ ਦੇ ਵੱਖਰਾ ਪਾਉਣਾ ਸੀਗਾ, ਤੇ ਵੰਡੀਆਂ ਤੇ ਪੈ ਗਈਆਂ। ਧੰਨ ਗੁਰੂ ਨਾਨਕ ਸਾਹਿਬ ਜੀ ਵੰਡੀਆਂ ਵਾਲਾ ਜਨੇਊ ਨਹੀਂ ਪਾਉਣਾ, ਏਕਤਾ ਵਾਲਾ ਜਨੇਊ ਹੈ ਤੇਰੇ ਕੋਲ ਤੇ ਪਾ ਦੇ, ਤਿਆਰ ਹੈ ਬੈਠਾ ਤੇਰੇ ਕੋਲ, ਕੋਈ ਇਨਕਾਰ ਨਹੀਂ। ਹੁਣ ਦੇਖ ਰਹੇ ਆ ਨੌ ਸਾਲ ਦੇ ਧੰਨ ਗੁਰੂ ਨਾਨਕ ਸਾਹਿਬ ਵੱਲ ਸਾਰੇ ਬਜ਼ੁਰਗ ਵੀ ਇਹ ਕੀ ਕਹੀ ਜਾ ਰਹੇ, ਅੱਜ ਤੱਕ ਤਾਂ ਅਸੀਂ ਤੇ ਗੱਲਾਂ ਕਹੀਆਂ ਨਹੀਂ ਗੀਆਂ, ਸੁਣੀਆਂ ਵੀ ਨਹੀਂ ਅਸੀਂ, ਵੀ ਸੁਣ ਲੈਂਦੇ ਤੇ ਫਿਰ ਅੱਗੇ ਤਾਂ ਸ਼ਾਇਦ ਦੱਸ ਹੀ ਦਿੰਦੇ, ਅੱਗੇ ਸੁਣੀਆਂ ਵੀ ਨਹੀਂ ਅੱਜ ਤੱਕ ਅਸੀਂ। ਇਹ ਸਾਨੂੰ ਪੰਡਿਤ ਜੀ ਨੂੰ ਲਾਜਵਾਬ ਕਰੀ ਜਾ ਕਰੀ ਜਾਂਦਾ ਹੈ। ਫਿਰ ਪੰਡਿਤ ਜੀ ਨੇ ਹੱਥ ਜੋੜ ਕੇ ਗੱਲ ਕਹੀ। ਦੇਖੋ ਬਜ਼ੁਰਗ ਆ ਪੰਡਿਤ ਹਰਦਿਆਲ ਜੀ, ਪੰਡਿਤ ਉਸ ਟਾਈਮ ਬਜ਼ੁਰਗ ਨੇ, ਹੱਥ ਜੋੜ ਰਿਹਾ ਸੱਤ ਸਾਲ ਦੇ ਧੰਨ ਗੁਰੂ ਨਾਨਕ ਸਾਹਿਬ, ਨੌ ਸਾਲ ਦੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ। ਕਹਿੰਦੇ ਚਲੋ ਫਿਰ ਨਾਨਕ ਤੂੰ ਏਦਾਂ ਕਰ ਵੀ ਤੂੰ ਦੱਸ ਦੇ ਫਿਰ ਕਿਹੜਾ ਜਨੇਊ ਪਾਉਣਾ ਚਾਹੁੰਦਾ ਹੈ, ਤੂੰ ਦੱਸ ਦੇ ਵੀ ਫਿਰ ਕਿਹੜਾ ਤੂੰ ਜਨੇਊ ਪਾਉਣਾ ਚਾਹੁੰਦਾ ਹੈ, ਕਿਹੜਾ ਰੱਬ ਦੇ ਨਾਲ ਜੋੜਦਾ ਹੈ, ਕਿਹੜਾ ਰੱਬ ਨਾਲੋਂ ਤੋੜਦਾ। ਮੇਰੇ ਵਾਲੇ ਤੇ ਰੱਬ ਨੂੰ ਤੋੜਦਾ ਮੰਨ ਲਾ ਤੂੰ, ਤੇਰੇ ਮੁਤਾਬਕ ਮੇਰਾ ਜਨੇਊ ਤੇ ਰੱਬ ਨਾਲੋਂ ਤੋੜਦਾ ਹੈ, ਤੇ ਤੂੰ ਉਹ ਦੱਸ ਦੇ ਜਨੇਊ ਜਿਹੜਾ ਰੱਬ ਨਾਲ ਜੋੜੇ। ਹੁਣ ਜਿਹੜਾ ਰੱਬ ਨਾਲ ਜਨੇਊ ਜੋੜਦਾ ਸੀਗਾ ਉਹਦੀ ਧੰਨ ਗੁਰੂ ਨਾਨਕ ਸਾਹਿਬ ਨੇ ਗੱਲ ਪੰਡਤ ਹਰਦਿਆਲ ਜੀ ਨਾਲ ਕੀਤੀ। ਕਹਿੰਦੇ ਪੰਡਤ ਜੀ ਧਿਆਨ ਨਾਲ ਸੁਣੋ, ਇਹ ਜਿਹੜਾ ਜਨੇਊ ਇਹ ਤੋੜਦਾ ਹੈ, ਜਿਹੜਾ ਮੈਂ ਤੁਹਾਨੂੰ ਜਨੇਊ ਦੱਸਣ ਲੱਗਾ ਹੈ ਇਹ ਜਨੇਊ ਰੱਬ ਨਾਲ ਜੋੜਦਾ ਹੈ। ਤੁਸੀਂ ਅੱਜ ਤੋਂ ਲੈ ਕੇ ਇਹ ਜਨੇਊ ਪਾਉਣਾ ਕਰੋ ਤਾਂ ਕਿ ਰੱਬ ਦੇ ਨਾਲ ਜੁੜ ਜਾਣ, ਆਹ ਜਿਹੜਾ ਜੰਮਣ ਮਰਨ ਦਾ ਗੇੜਾ ਇਹ ਮੁੱਕ ਜਾਵੇ।
ਇਸ ਤੁਹਾਡੇ ਜਨਮ ਤੇ ਇੱਥੇ ਵਿਤਕਰਾ ਪੈ ਗਿਆ, ਇੱਥੇ ਨਫ਼ਰਤ ਪੈ ਗਈ ਇੱਕ ਦੂਜੇ ਵਿੱਚ, ਇੱਥੇ ਵੰਡੀਆਂ ਪੈ ਗਈਆਂ। ਤੇ ਜਿਹੜਾ ਮੈਂ ਤੁਹਾਨੂੰ ਜਨੇਊ ਦੱਸਦਾ ਨਾ, ਇਹਦੇ ਨਾਲ ਵੰਡੀਆਂ ਨਹੀਂ ਪੈਣਗੀਆਂ, ਇਹਦੇ ਨਾਲ ਏਕਤਾ ਹੋ ਗਈ, ਇੱਕ ਦੇ ਨਾਲ ਜੁੜੂ। ਇੱਕ ਕੌਣ ਹੈ? ਪਰਮੇਸ਼ਰ। ਤੇ ਜਦੋਂ ਮੱਤ ਹੀ ਇੱਕ ਹੋ ਗਈ, ਵਿਚਾਰ ਹੀ ਇੱਕ ਹੋ ਗਿਆ, ਤੇ ਆਪੇ ਪਰਮੇਸ਼ਰ ਦੇ ਨਾਲ ਜੁੜ ਗਿਆ। ਜੁੜ ਜੁੜਨਾ ਤੇ ਤਾਂ ਹੀ ਆ ਪਿਆਰਿਓ ਹਰ ਇੱਕ ਬੰਦੇ ਨੇ, ਜੇ ਵਿਚਾਰ ਰਲਦੇ ਆ ਤਾਂ। ਜੇ ਵਿਚਾਰ ਨਹੀਂ ਰਲਦੇ, ਫਿਰ ਭਾਵੇਂ ਸਕਾ ਬਾਪ, ਸਕਾ ਭੈਣ ਭਰਾ ਕੋਈ ਵੀ ਹੋਵੇ, ਨਹੀਂ ਬਣਦੀ ਉਹਦੇ ਨਾਲ। ਵਿਚਾਰਾਂ ਦੀ ਸਾਂਝ ਆ ਸੰਸਾਰ ਵਿੱਚ, ਸੰਸਾਰ ਵਿੱਚ ਵਿਚਾਰਾਂ ਦੀ ਸਾਂਝ ਆ। ਜੇ ਵਿਚਾਰ ਨਹੀਂ ਰਲਦੇ ਤੇ ਕੋਈ ਸਾਂਝ ਨਹੀਂ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਫਿਰ ਜਨੇਊ ਦੱਸਣ ਲੱਗੇ ਹੁਣ, ਆਓ ਆਪਾਂ ਧਿਆਨ ਦੇ ਨਾਲ ਸੁਣੀਏ। ਕਹਿੰਦੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਚਾਰ ਗੁਣ ਦੱਸੇ ਪਿਆਰਿਓ ਪਾਤਸ਼ਾਹ ਨੇ, ਧੰਨ ਗੁਰੂ ਨਾਨਕ ਸਾਹਿਬ ਨੇ ਚਾਰ ਗੁਣਾਂ ਵਾਲਾ ਜਿਹੜਾ ਆਮ ਜਨੇਊ ਪਾ ਜਾਂਦਾ ਨਾ ਪਿਆਰਿਓ, ਉਹਦੇ ਤਿੰਨ ਧਾਗੇ ਹੁੰਦੇ ਆ। ਜਿਹੜਾ ਆਮ ਜਨੇਊ ਪੈਂਦੇ ਨਾ ਗਲ 'ਚ, ਉਹਦੇ ਤਿੰਨ ਧਾਗੇ ਹੁੰਦੇ ਆ। ਧਾਗੇ ਵੈਸੇ ਕੱਲਾ ਕੱਲਾ ਗਿਣਾਂਗੇ ਨਾ ਤਾਂ ਇੱਕ ਸੌ ਅਠਾਈ ਧਾਗੇ ਹੁੰਦੇ ਆ, ਉਹਨੂੰ ਤੇਰਾਂ ਕੀਤਾ ਜਾਂਦਾ ਹੈ। ਤੇਰੇ ਪੰਜ ਤੱਗ ਤਿੰਨਾਂ ਉਹਨਾਂ ਨੂੰ ਸਾਰਿਆਂ ਨੂੰ ਜੋੜ ਕੇ ਤਿੰਨ ਬਣਾਏ ਜਾਂਦੇ ਆ, ਤਿੰਨ ਤੱਕ ਵੱਖਰੇ ਕੀਤੇ ਜਾਂਦੇ ਇਸੇ ਤਿੰਨ ਤਿੰਨ ਉਹਦੇ। ਪਾਤਸ਼ਾਹ ਕਹਿੰਦੇ ਤੇਰਾ ਤੇ ਤਿੰਨਾਂ ਗੁਣਾਂ ਵਾਲਾ ਜਨੇਊ ਆ, ਮੈਂ ਤੈਨੂੰ ਚਾਰ ਗੁਣਾਂ ਵਾਲਾ ਜਨੇਊ ਦੱਸਦਾ ਹਾਂ। ਦਇਆ ਕਪਾਹ, ਦੂਜਾ ਸੰਤੋਖ ਸੂਤ, ਤੀਜਾ ਜਤ ਗੰਢ। ਇਹ ਤੈਨੂੰ ਚਾਰ ਜਨੇਊ, ਚਾਰ ਤੰਦਾਂ ਵਾਲਾ ਤੇ ਜਨੇਊ ਪਾ, ਪਾ ਦੇਗਾ ਨਾ ਤੇ ਰੱਬ ਨਾਲ ਜੁੜ ਜੂਗੀ। ਇਹਦੇ ਵਿੱਚ ਕਿਤੇ ਵੀ ਕਿਸੇ ਵਿੱਚ ਨਫ਼ਰਤ ਪੈਣ ਵਾਲੀ ਗੱਲ ਨਹੀਂ। ਹੁਣ ਦਇਆ ਕਪਾਹ ਜਨੇਊ ਕਾਹਦਾ ਬਣਿਆ? ਜਨੇਊ ਕਾਹਦਾ ਬਣਿਆ? ਜਨੇਊ ਸੂਤ ਦਾ ਬਣਿਆ ਨਾ, ਤੇ ਸੂਤ ਕਾਹਦਾ ਬਣਿਆ? ਸੂਤ ਕਪਾਹ ਦਾ। ਆਪਾਂ ਸਾਰੇ ਜਾਣਦੇ ਕਪਾਹ ਨੂੰ ਤਾਂ, ਅੰਦਰ ਮੈਂ ਕਪਾਹ ਆਪਾਂ ਬੀਜਦੇ ਹੀ ਆ, ਸਾਰੇ ਦੇਖਦੇ ਹੀ ਆ।
ਕਹਿੰਦੇ ਇਹਦੀ ਦਇਆ, ਕਪਾਹ ਨਹੀਂ, ਕਪਾਹ ਵਾਲੀ ਜਿਹਦਾ ਸੂਤ ਬਣਿਆ ਨਾ ਕਪਾਹ ਦਾ, ਇਹ ਦਇਆ ਬਣਾ, ਸੂਤ ਨੂੰ ਦਇਆ, ਕਪਾਹ ਨੂੰ ਦਇਆ ਸਮਝ, ਦਇਆ ਕਪਾਹ। ਜੇ ਤੇਰੇ ਅੰਦਰ ਦਇਆ ਆ ਗਈ, ਤੂੰ ਕਿਸੇ ਨਾਲ ਨਫ਼ਰਤ ਨਹੀਂ ਕਰੇਗਾ। ਤੇ ਦਇਆ ਆਊਗੀ ਕਿੱਥੋਂ ਪਿਆਰਿਓ? ਇਹ ਵੀ ਗੱਲ ਨਾਲ ਪਹਿਲਾਂ ਸੁਣ ਲਈਏ, ਸਮਝ ਲਈਏ। ਆਪਾਂ ਜ਼ਮੀਨ ਖੇਤ ਵੀ ਵਾਹੁੰਦੇ ਆ, ਸਵਾਰਦੇ ਆ, ਫਿਰ ਬੀਜਦੇ ਆ ਨਾ, ਫਿਰ ਬੀਜਦੇ ਆ ਨਾ ਆਪਾਂ ਕਪਾਹ। ਤੇ ਪਾਤਸ਼ਾਹ ਕਹਿੰਦੇ ਪਹਿਲਾਂ ਆਪਣੇ ਸਰੀਰ ਨੂੰ ਸੰਭਾਲ, ਨਾਮ ਜਪ, ਨਾਮ ਦੇ ਵਿੱਚੋਂ ਦਇਆ ਪੈਦਾ ਹੋਣੀ ਹੈ। ਇੱਕ ਸੂਤ ਜਿਹੜਾ ਕਪਾਹ ਹੈ ਨਾ।